ਡਿਪਟੀ ਸੀਐਮ ਸੁਖਬੀਰ ਬਾਦਲ ਨੇ ਬੁੱਧਵਾਰ ਨੂੰ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਪੰਜਾਬ ਵਿੱਚ ਇਹ ਗਲਤ ਜਾਣਕਾਰੀ ਫੈਲਾਈ ਜਾ ਰਹੀ ਹੈ ਕਿ ਸਾਰਾ ਡਰੱਗ ਪੰਜਾਬ ਵਿੱਚ ਹੈ। ਉਹਨਾਂ ਕਿਹਾ ਕਿ ਮੀਡੀਆ ਨੂੰ ਅਜਿਹੀ ਗਲਤ ਅਫਵਾਹ ਨਹੀਂ ਫੈਲਾਉਣੀ ਚਾਹੀਦੀ। ਇਸ ਤੋਂ ਇਲਾਵਾ ਨਸ਼ਿਆਂ ਦੇ ਮੁੱਦੇ ਤੇ ਬੋਲਦਿਆਂ ਉਹਨਾਂ ਕਿਹਾ ਕਿ ਪਿਛਲੇ ਦੋ ਸਾਲ ਤੋਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਲੜ ਰਹੇ ਹਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਵਿੱਚ ਇੱਕ ਸੌ ਪੰਜਾਹ ਨਸ਼ਾ ਮੁਕਤ ਕੇਂਦਰ ਖੋਲ੍ਹੇ ਜਾਣਗੇ। ਇਸ ਦੇ ਨਾਲ ਉਹਨਾਂ ਕਿਹਾ ਕਿ ਡਰੱਗਸ ਵੇਚਣ ਵਾਲਿਆਂ ਦੀ ਪ੍ਰਾਪਰਟੀ ਵੀ ਜ਼ਬਤ ਕੀਤੀ ਜਾਵੇਗੀ ਅਤੇ ਪੰਜਾਬ ਨੂੰ ਜਲਦ ਹੀ ਨਸ਼ਾ ਮੁਕਤ ਬਣਾਇਆ ਜਾਏਗਾ।
ਅਸੀਂ ਤਕਰੀਬਨ ਤਿੰਨ ਹਜ਼ਾਰ ਲੋਕਾਂ ਨੂੰ ਅਸੀਂ ਫੜ ਲਿਆ। ਬਿਸਾਈਡਸ, ਇੱਕ Punjab Bureau of Against Drugs Narcotics Board ਬਣਾਇਆ, ਜਿਹੜਾ ਆਈਜੀ ਈਸ਼ਵਰ ਸਿੰਘ ਦੇ ਥੱਲੇ ਹੈ, ਜਿਹਦੀ ਪਾਵਰਸ ਪੂਰੇ ਸਟੇਟ ਤੇ ਹੈ। ਉਹਨੂੰ ਉਹਨੂੰ ਡਾਇਰੈਕਸ਼ਨ ਦਿੱਤੀ ਗਈ ਹੈ, they have to catch all the drug pushers and big lords. ਦੂਜੇ ਪਾਸੇ ਰੀਹੈਬਿਲਿਟੇਸ਼ਨ ਵਾਸਤੇ ਅਸੀਂ ਇੱਕ ਸੌ ਚਾਲੀ ਸੈਂਟਰ ਖੋਲ੍ਹ ਦਿੱਤੇ ਹੈ ਤੇ ਵੀ ਅਸੀਂ ਪ੍ਰੋਵਾਈਡ ਮੈਡੀਸਿਨਸ ਤੇ ਡਾਕਟਰਸ ਹੈਲਪ ਤੋਂ ਅਸੀਂ ਸਾਰੇ ਪੇਸ਼ੈਂਟਸ ਨੂੰ ਦੇਵਾਂਗੇ।
ਫਿਰੋਜ਼ਪੁਰ ਤੋਂ ਅਕਾਲੀ ਦਲ ਦੇ ਸਾਂਸਦ ਸ਼ੇਰ ਸਿੰਘ ਘੁਬਾਇਆ ਨੇ ਕਿਹਾ ਹੈ ਕਿ ਪਾਰਟੀ ਦੇ ਲੋਕ ਜਿੰਨਾ ਲੋਕਾਂ ਨਾਲ ਮਿਲਣਗੇ ਉਨਾ ਹੀ ਚੰਗਾ ਹੈ, ਪਰ ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਫੀਲਡ ਵਿੱਚ ਜਾ ਕੇ ਲੋਕਾਂ ਦੇ ਨਾਲ ਕੰਮ ਕਰਨੇ ਹੋਣਗੇ, ਨਾ ਕਿ ਰਾਜਧਾਨੀ ਵਿੱਚ ਬੈਠ ਕੇ। ਸ਼ੇਰ ਸਿੰਘ ਘੁਬਾਇਆ ਦਾ ਸਿੱਧਾ ਇਸ਼ਾਰਾ ਸੁਖਬੀਰ ਬਾਦਲ ਵੱਲੋਂ ਚੰਡੀਗੜ੍ਹ ਵਿੱਚ ਹਰ ਹਫ਼ਤੇ ਲੋਕਾਂ ਦੀ ਸ਼ਿਕਾਇਤ ਸੁਣਨ ਦੇ ਲਈ ਲਗਾਏ ਜਾਂਦੇ ਦਰਬਾਰ ਵੱਲ ਸੀ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਕਿਹਾ ਕਿ ਇਰਾਕ ਵਿੱਚ ਫਸੇ ਪੰਜਾਬੀ ਨੌਜਵਾਨਾਂ ਦੇ ਮੁੱਦੇ ਤੇ ਉਹ ਜਲਦ ਹੀ ਵਿਦੇਸ਼ ਮੰਤਰੀ ਨਾਲ ਮੁਲਾਕਾਤ ਕਰਨਗੇ।
ਫੀਲਡ 'ਚ ਜਾ ਕੇ ਜਿਹੜੀ ਗੱਲ ਹੋਣੀ ਹੈ, ਉਹ ਡ- ਅਹ ਰਾਜਧਾਨੀ 'ਚ ਬਹਿ ਕੇ ਜਾਂ ਡਿਸਟ੍ਰਿਕਟ ਹੈੱਡਕੁਆਟਰ ਤੇ ਬਹਿ ਕੇ ਓਨਾ ਨਹੀਂ ਹੋਣਾ, ਜਿੰਨਾ ਅਸੀਂ ਫੀਲਡ 'ਚ ਜਾ ਕੇ ਆਪਣੇ ਬੰਦਿਆਂ ਦੀ ਜ਼ਿੰਮੇਵਾਰੀਆਂ ਲਾ ਕੇ ਤੇ ਉੱਥੇ ਅਸੀਂ ਕੰਮ ਕਰ ਸਕਦੇ ਹਾਂ। ਜਾਂ ਲੀਡਰਸ਼ਿਪ ਜਿਹੜੀ ਹੈ, ਅਕਾਲੀ ਦਲ ਦੀ ਲੀਡਰਸ਼ਿਪ, ਜੇ ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਵੋਟਾਂ ਲੈਣੀਆਂ, ਚਾਹੇ ਵਰਕਰ ਹੈ, ਚਾਹੇ ਲੀਡਰਸ਼ਿਪ ਹੈ, ਕਰ ਉਹਨਾਂ ਨੂੰ ਵ- ਹੁੰਦਾ ਕਿ ਕਿ ਉਹ ਆ ਕੇ ਅਸੀਂ ਜਿਹਨੂੰ ਜਾ ਕੇ ਮਿਲਾਂਗੇ, ਅਸੀਂ ਕਿਸੇ ਦਾ ਕੰਮ ਕਰਾਵਾਂਗੇ ਤਾਂ ਸਾਡਾ ਉਹਨਾਂ ਉਹ ਨੇੜੇ ਹੋਊਗਾ, ਉਹਦੇ ਨਾਲ ਫਰਕ ਪੈਂਦਾ, ਕਾਫੀ ਪੈਂਦਾ।